ਗੁਰੂ ਸਾਹਿਬ ਦੀ ਜਿਹੜੀ ਹੈ ਪੂਰੀ ਦੀ ਪੂਰੀ ਸਟੋਰੀ ਹੈ, ਉਹ ਸੰਸਾਰ ਤੋਂ ਮੇਰਾ ਤੋਂ ਤੇਰਾ ਦੀ ਪੂਰੀ ਕਥਾ ਹੋਈ ਹੈ। ਉਹ ਤੇਰਾ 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 ਤੂੰ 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 ਅੰਦਰ ਦੀ ਹਉਮੈ ਬਾਹਰ ਆ ਜਾਏ, ਆਖਰੀ ਇਨਸਾਨ ਤੱਕ ਗੁਰੂ ਸਾਹਿਬ का संदेश पहुंचे।
ਲੰਗਰ ਗੁਰੂ ਕੇ ਲੰਗਰ।
हम एक से उपजे हैं और ये सब बाहर खेल है। ਅੱਜ ਦਾ ਲੇਜ਼ਰ ਸ਼ੋਅ ਕੁਝ ਨਹੀਂ, ਬਸ ਬੇਰ ਸਾਹਿਬ ਗੁਰਦੁਆਰੇ ਦੇ ਅੰਦਰ ਚਾਹੁੰਦੇ ਸੀ ਤਾਂ ਅਸੀਂ ਦਿਲੋਂ ਕਿ ਸਾਡੀ ਸੰਗਤ ਵਿੱਚ ਉਹਨਾਂ ਦੇ ਬੱਚਿਆਂ ਦਾ ਵੀ ਸ਼ੌਂਕ ਸੀ ਕਿ ਅਸੀਂ ਦਿਖਾਣਾ ਚਾਹੁੰਦੇ ਹਾਂ ਇੱਧਰ ਪੂਰੀ ਵਿਜ਼ੂਅਲਾਈਜ਼ ਕਰਕੇ ਕਿ ਗੁਰੂ ਸਾਹਿਬ ਦੀ ਜਿਹੜੀ ਹੈ ਪੂਰੀ ਦੀ ਪੂਰੀ ਸਟੋਰੀ ਕਿ ਕਿੱਦਾਂ ਜਿਹੜਾ ਹੈ ਉਹ ਸੰਸਾਰ ਤੋਂ ਮੇਰਾ ਤੋਂ ਤੇਰਾ ਦੀ ਪੂਰੀ ਕਥਾ ਹੋਈ ਇੱਧਰ ਹੀ ਬੇਰ ਸਾਹਿਬ, ਕਿਉਂਕਿ ਇਹੀ ਸਥਾਨ ਹੈ ਜਿੱਥੇ ਨਾਨਕ ਜੀ ਕਿਧਰੇ ਕਾਲੀ ਬੇਨ ਨਦਰੀ ਉਤਰੇ ਤੇ ਸੰਤ ਘਾਟ ਜਾ ਕੇ ਗੁਰੂ ਨਾਨਕ ਸਾਹਿਬ ਪ੍ਰਗਟ ਹੋਏ। ਤੇ ਇਹ ਪੂਰੀ ਅੱਜ ਕਹਾਣੀ ਇੱਥੇ ਦਿਖਾਈ ਤੇ ਸਾਰੀ ਸੰਗਤ ਸਾਡੀ ਵੀ ਜਿਹੜੀ ਹਜ਼ਾਰ ਇੱਕ ਅੱਠ ਸੌ ਹਜ਼ਾਰ ਸਾਡੇ ਆਏ ਸੀ, ਬਾਕੀ ਸਾਰੇ ਸੰਗਤ Sultanpur Lodhi ਦੀ ਮੈਂ ਚਾਹੁੰਦਾ ਸੀ, ਇਸ ਨਨਕਾਣਾ ਦੀ ਕਹਾਂਗਾ ਕਿ ਸਾਰੇ ਆਣ ਤੇ ਗੁਰੂ ਸਾਹਿਬ ਦਾ ਵਿਜ਼ੂਅਲਾਈਜ਼ ਵੀ ਦੇਖਣ, ਕਿਉਂਕਿ ਕਈ ਵਾਰੀ ਅਸੀਂ ਜਿਹੜਾ ਆਡੀਓ ਲੈਂਦੇ ਹਾਂ, ਕਈ ਵਾਰੀ ਪੜ੍ਹਦੇ ਹੈਗੇ ਹਾਂ ਤੇ ਵਿਜ਼ੂਅਲਾਈਜ਼ ਕਰਦੇ ਹੋਏ ਅੰਦਰ ਚਲਾ ਜਾਂਦਾ ਹੈ, ਕਿਉਂਕਿ ਜਾਣਾ ਤੇ ਅੰਦਰ ਹੀ ਹੈ। ਕਿਉਂਕਿ ਸੱਚਖੰਡ ਤੋਂ ਅਸੀਂ ਕਿਉਂ ਬਾਰ-ਬਾਰ ਜਿਹੜਾ ਹੈ ਕਿਧਰੇ ਕਿਧਰੇ ਮਾਯੂਸ ਹੋ ਜਾਂਦੇ ਹਾਂ, ਬਾਰ-ਬਾਰ ਜਨਮ ਮਰਨ ਵਿੱਚ ਜਾ ਰਹੇ ਹਾਂ। ਮੈਂ ਕਿ ਇਹੋ ਕਹਿਣਾ ਚਾਹੁੰਦਾ ਕਿ ਪੰਜ ਸੌ ਸਾਲ ਹੋ ਗਏ, ਅੱਸੀ ਸਾਲ ਦੀ ਉਮਰ, ਛੇ ਵਾਰ ਜਨਮ ਮਰਨ ਹੋ ਗਿਆ, ਕਿਉਂ ਨਹੀਂ ਪਹੁੰਚੇ? ਤੇ ਘੱਟ ਤੋਂ ਘੱਟ ਕਿੱਦਾਂ ਵੀ ਸਾਡੇ ਅੰਦਰ ਚਲਾ ਜਾਏ, ਉਹ ਤੇਰਾ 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 ਤੂੰ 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 ਅੰਦਰ ਦੀ ਹਉਮੈ ਬਾਹਰ ਆ ਜਾਏ ਤੇ ਸੱਚਖੰਡ ਪਹੁੰਚ ਜਾਏ। ਇਸ ਲਈ ਆਡੀਓ ਦੇ ਅੰਦਰ ਪੜ੍ਹਨ ਨਾਲ ਤੇ ਅੱਜ ਵਿਜ਼ੂਅਲਾਈਜ਼ ਸਾਰੇ ਅਸੀਂ ਇੱਥੇ ਕੀਤੇ ਪਿਛਲੇ ਦੋ ਦਿਨਾਂ ਤੋਂ, ਅੱਜ ਤੀਜਾ ਦਿਨ ਹੈਗਾ। ਤੇ ਇਹੀਓ ਚਾਹਾਂਗਾ ਕਿ ਇਸ ਵਾਰ ਜਿਹੜਾ ਇਸ ਧਰਤੀ ਤੋਂ, ਇਸ ਬੇਰ ਸਾਹਿਬ ਗੁਰਦੁਆਰੇ ਤੋਂ ਜਿੱਥੇ ਉਹਨਾਂ ਦੀ ਸਾਧਨਾ ਹੋਈ, ਅਸੀਂ ਵੀ ਅੰਦਰ ਉਸ ਨੂੰ ਸਾਧੀਏ ਤੇ ਸੱਚਖੰਡ ਪਹੁੰਚੀਏ ਗੁਰੂ ਸਾਹਿਬ ਦੇ ਕੋਲ।
मास्टर जी, आइडिया ਕਿਵੇਂ आया था दिमाग में आपका आइडिया जो आज स्क्रीन पर संगत को इतिहास में जोड़ा गया है?
वो आइडिया ऐसा आया कि जो साढ़े पाँच सौ साल पर लेजर शो जो किया था वो हमारे साथ जुड़े हुए हैं पहले से, बॉम्बे से टीम, तो उनके अंदर आया कि वो ये करें, मैं चाहता हूँ मास्टर जी कि हम इस बार करें। मैंने कहा क्यों नहीं भाई, आ जाओ। तो उन्होंने बच्चों ने जो उनसे बड़ा उनके अंदर आओ, मेरा तो चाह बहुत एकदम ओके कर दिया, तो सब लोग यहाँ पर आ गए। बस ऐसी तरह से हमारे अंदर ये भावना जागी।
आपका मेन उद्देश्य क्या है, ये जानना।
मेन उद्देश्य यही है कि इस संसार की जो आठ सौ करोड़ की जो पॉपुलेशन है, मिशन आठ सौ करोड़ मैंने रखा है जो, कि आखिरी इंसान तक गुरु साहब का संदेश पहुंचे कि एक है वो, हम एक से उपजे हैं और ये सब बाहर खेल है। मेरा घर, मेरी गाड़ी, मेरा बैंक बैलेंस, ये हौमे जो हमारे अंदर चली गई है ये बाहर है, क्योंकि आए खाली हाथ जाएंगे खाली हाथ, तो क्यों हम इतना उलझे हुए हैं? तो ये उलझन जो गुरु साहब ने यहीं सुलझाई इसी धरती पे, तो उसे हम जीवन में उतारें और इस मृत्यु लोक से अमर लोक सचखंड पहुंचे।
ਇਸ ਬਾਰੇ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੇਜ਼ਰ ਸ਼ੋਅ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੀ ਜੀਵਨੀ ਤੇ ਆਧਾਰਿਤ ਸੀ। ਸਤਿਗੁਰੂ ਜੀ ਨੇ ਜੋ ਉਦਾਸੀਆਂ ਦੇ ਸਮੇਂ ਜੋ ਪਖੰਡ ਸੀ, ਉਸ ਦਾ ਜੋ ਖੰਡਨ ਕੀਤਾ ਅਤੇ ਸੱਚ ਦਾ ਰਸਤਾ ਜੋ ਲੋਕਾਈ ਨੂੰ ਦੱਸਿਆ, ਉਸ ਬਾਰੇ ਇਸ ਲੇਜ਼ਰ ਸ਼ੋਅ ਦੇ ਵਿੱਚ ਇਤਿਹਾਸ ਵਰਣਨ ਕੀਤਾ ਗਿਆ ਸੀ। ਬੜੇ ਪਿਆਰ ਤੇ ਸਤਿਕਾਰ ਦੇ ਨਾਲ ਸੰਗਤਾਂ ਨੇ ਇਸ ਲੇਜ਼ਰ ਸ਼ੋਅ ਨੂੰ ਦੇਖਣ ਦਾ ਜੋ ਆਨੰਦ ਹੈ, ਉਹਨੂੰ ਮਾਣਿਆ ਹੈ। ਅਸੀਂ ਸਾਰੀ ਸੰਗਤ ਨੂੰ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ ਦੇ ਮਾਣਯੋਗ ਮੈਨੇਜਰ ਅਤੇ ਉਹਨਾਂ ਦੇ ਸਮੁੱਚੇ ਪ੍ਰਬੰਧਨ ਦੇ ਵੱਲੋਂ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਕਹਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ।